ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਹੜੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਹੁਣਾਂ ਕੋਲ ਆਪਾਂ ਪਹੁੰਚੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਮੱਝਾਂ ਤੇ 2 ਹੀ ਤੁਹਾਨੂੰ ਗਾਵਾਂ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ, ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਾ ਠੀਕ ਠਾਕ, ਵਧੀਆ ਭਾਜੀ।
ਚਲੋ ਵਧੀਆ ਚਾਹੀਦਾ ਜੇ। ਤੇ ਪਰਸੋਂ ਦਾ ਨਾਗਾ ਪਾਤਾ ਜੀ।
ਹਾਂਜੀ। ਨਾਗਾ ਭਾਈ ਤੁਹਾਨੂੰ ਦੱਸਿਆ ਨਾ, ਇੱਕ ਪ੍ਰੋਗਰਾਮ ਸੀ ਸਾਡੇ ਨਾ ਚਾਚੇ ਦੀ ਦੋਹਤੀ ਦਾ ਵਿਆਹ ਸੀ।
ਠੀਕ ਆ। ਆਹ ਦਿਨ ਵਿਆਹ ਚਲ ਗਏ ਸੀ ਤੁਸੀਂ ਫਿਰ।
ਹਾਂਜੀ, ਵਿਆਹ ਕਰਕੇ ਇਹਦੇ ਪਰ ਉਧਰ ਵੀ ਆਣ ਕੇ ਹਰਪ੍ਰੀਤ ਡੰਗਰ ਮੈਂ ਲੈ ਲਏ ਤਿੰਨ, ਤੇ ਉਹ ਤਿੰਨੇ ਹੀ ਵਿਕ ਗਏ ਆਉਂਦਿਆਂ ਹੀ।
ਅੱਛਾ ਅੱਛਾ
ਕੱਲ ਡੰਗਰ ਹਰਪ੍ਰੀਤ ਲਏ ਆਪਾਂ ਪੰਜ ਡੰਗਰ ਲਏ, ਤੇ ਹਿਸਾਬ ਲਾ ਲਓ ਵੀ ਕੱਲ ਪੰਜੇ ਡੰਗਰ, ਕੱਲ ਸ਼ਾਮੀ ਕੋਈ ਡੰਗਰ ਨਹੀਂ ਆਪਣੇ ਕੋਲ ਹੈਗਾ।
ਅੱਛਾ ਅੱਛਾ, ਸਾਰੀਆਂ ਵੇਚਤੀਆਂ ਕੱਲ੍ਹ ਹੀ।
ਹਾਂਜੀ, ਸਾਰੀਆਂ ਵਿਕੀਆਂ, ਮੰਨ ਲਓ 4, 3, 3:30 ਵਜੇ ਤੱਕ ਸਾਰੇ ਡੰਗਰ ਵਿਕ ਗਏ। ਤੇ ਮੇਰੇ ਹਿਸਾਬ ਨਾਲ ਇੱਕ ਦੋ ਹੋਰ ਹੁੰਦੇ ਤੇ ਉਹ ਵੀ ਚੱਲ ਜਾਣੇ।
ਠੀਕ ਆ।
ਹਾਂ, ਡੰਗਰ ਵੀ ਹਰਪ੍ਰੀਤ ਬੜੇ ਬੜੇ ਚੰਗੇ ਸੀ।
ਬਾਜ਼ਾਰ ਵਧੀਆ ਚੱਲਣ ਦਿਆ ਨਾ ਹੁਣ?
ਬਾਜ਼ਾਰ ਬਾਬੇ ਦੀ ਕਿਰਪਾ ਨਾਲ ਵਧੀਆ ਚੱਲਦਾ। ਤੇ ਆਹ ਤੇ ਸਾਰੀਆਂ ਹੀ ਸਵੇਰੇ ਹੀ ਆਈਆਂ ਜੀ, ਅੱਜ ਹੀ ਆਈਆਂ, ਮਾੜੀਆਂ ਮੋਟ ਇਕੱਠੀਆਂ ਇਕੱਠੀਆਂ ਕੀਤੀਆਂ ਭੱਜ ਨੱਠ ਕਰਕੇ।
ਠੀਕ। ਅੱਛਾ, ਇਹ ਅੱਜ ਹੀ ਆਇਆ ਮਾਲ।
ਮੈਂ ਵੀਡੀਓ ਨਹੀਂ ਹੁਣ ਮਿਸ ਕਰਨੀ।
ਠੀਕ ਆ।
ਹਾਂਜੀ, ਨਾਮ ਮੇਰਾ ਭਾਜੀ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ, ਚਲੋ ਨਾਮ ਦੱਸ ਦੇ ਕਰੀ ਆਪਣਾ। ਹਾਂਜੀ। ਤੇ ਫੋਨ ਨੰਬਰ ਬੋਲ ਦੇ।
9592364209 ਜੀ।
ਠੀਕ ਹੈ ਜੀ।
ਹਾਂਜੀ,
ਤੇ ਚਲੋ ਫਿਰ ਪਹਿਲਾਂ ਅਸੀਂ ਸੂਈ ਵਿਖਾ ਦਈਏ।
ਹਾਂ, ਸੂਈ ਸੱਜਰ ਸੂਈ ਏ।
ਆਹ ਥਣ ਦੇਖ ਸਕਦੇ ਤੇ ਲਾਗੇ ਦਾ।
ਥਾਣਾ ਵੀ ਬੜਿਆ ਕੱਢਦੀ, ਮਗਰਲਾ ਵੀ ਅੜਾ ਕੱਢ ਜਾਂਦੀ ਆ।
ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਸੱਤਵਾਂ ਅੱਠਵਾਂ ਦਿਨ ਜੀ।
ਅੱਛਾ।
ਹਾਂ, ਬਿਲਕੁਲ ਤਾਜੀ ਸੂਈ ਆ।
ਤੇ ਦੁੱਧ ਕਿੰਨਾ ਜ਼ਿਆਦਾ?
ਆ ਵੇਖੋ ਅਜੇ ਮਾੜਾ ਮਾੜਾ ਮੈਲਾ ਮਾਰਨਾ ਇਹਨੇ ਸ਼ੁਰੂ ਕੀਤਾ ਏ।
ਠੀਕ ਹੈ।
ਹਾਂਜੀ, ਦੁੱਧ ਇਸ ਲਈ ਹਰਪ੍ਰੀਤ ਅੱਜ ਹੀ ਆਈ ਜੇ।
ਅੱਛਾ
ਦੁੱਧ ਘਰ ਵਾਲੇ ਵੀ ਉੱਤੇ 8-9 ਕਿਲੋ ਕਹਿੰਦੇ ਸੀ, ਆਪਾਂ 7 ਹੀ ਅਜੇ ਕਹੀਏ।
ਅੱਛਾ ਅੱਛਾ।
ਆ ਤੁਹਾਡੇ ਸਾਹਮਣੇ ਵੇਖ ਲਓ, ਇਸ ਤਰ੍ਹਾਂ ਹੀ ਹੈ, ਜਿਸ ਤਰ੍ਹਾਂ ਆਈ ਉਸ ਤਰ੍ਹਾਂ ਹੀ, ਅਸੀਂ ਤਾਂ ਕੁਛ ਕੀਤਾ ਨਹੀਂ ਅਜੇ, ਨਾ ਕੋਈ ਨਹੀਂ ਕੀਤੀ।
ਅਜੇ ਕੋਈ ਸਾਫ ਸੁਥਰੀ ਨਹੀਂ, ਕੋਈ ਨੱਥ ਨਹੀਂ ਕੱਢੀ, ਉਤਰਾ ਹੀ ਆ ਜਿਸ ਤਰ੍ਹਾਂ ਪਿੱਛੇ।
ਹਾਂਜੀ, ਉਸ ਤਰ੍ਹਾਂ ਹੀ। ਹਾਂਜੀ, ਦੁੱਧ 9-10 ਕਿਲੋ ਸੇਵਾ ਤੇ ਚਵਾਈ, ਚਾਰੂ ਬੜੀ ਏ, ਇਹ ਸੂਈ ਵੀ ਸੱਜਰ ਆ।
ਤੇ ਕਿੰਨਾ ਕੁ ਚਵਾਈ ਜਾਊਗੀ ਦੁੱਧ? ਠੀਕ ਹੈ ਠੀਕ ਹੈ।
ਹਾਂਜੀ ਹਾਂਜੀ, ਤੋਰ ਦਿੰਦੇ ਭਾਈ।
ਲਿਆ ਤੋਰ ਦਈਏ ਫਿਰ।
ਅੱਜ ਟਾਈਮ ਤੋਰ ਦਾਂਗੇ ਹੁਣ।
ਤੋਰ ਦੋ ਉਧਰ ਨੂੰ, ਤੋਰ ਦੋ ਵੀਰ ਜੀ। ਆ ਜੇ ਬੱਚਾ ਇਹਦਾ।
ਹਾਂਜੀ, ਹਾਂ ਭਾਜੀ, ਬੱਚਾ ਜਿਹਦਾ ਵੱਛਾ ਜੀ।
ਅੱਛਾ, ਬੱਚਾ ਇਹਦਾ।
ਹਾਂਜੀ, ਇਹ ਵੱਛਾ ਜੀ। ਇੱਕ ਮਿੰਟ, ਇੱਕ ਮਿੰਟ। ਇਹਦਾ ਵੱਛਾ ਜੀ।
ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਜਾਇਜ਼ ਜਿਹਾ ਹਰਪ੍ਰੀਤ ਕਰ ਲਈਏ ਦਾ।
ਕਿੰਨਾ?
ਮੁੱਲ ਇਹਦਾ ਹੈਗਾ ਜੇ 26,000।
ਅੱਛਾ,
ਹਾਂ, ਤੇ 24 ਦੀ ਦੇ ਦਈਏ।
24,000 ਦੀ। ਵਿੱਚੋਂ ਕਰਨਾ ਮਾਨਤਾ ਨਾ ਹੋਰ?
ਆ ਵੇਖ ਲਓ ਜੀ, ਨਹੀਂ ਕਰ ਦੋ, ਤੁਸੀਂ ਕਰ ਦੋ ਜੋ ਚੰਗਾ ਲੱਗੇ।
23 ਦੀ ਕਰ ਦਈਏ।
22 ਦੀ ਕਰ ਦਈਏ ਲਾਸਟ।
ਅੱਛਾ
ਹਾਂਜੀ, 22,000 ਦੀ ਕਰ ਦਈਏ। ਬਾਕੀ ਵੈੜ ਚੰਗੀ ਜੇ, ਨਵੀਂ ਜੇ, ਸਿਰਫ ਇਹ ਆ ਵੀ ਥੋੜੀ ਇੱਕ ਸੂਈ ਤਾਜੀ ਆ, ਘਾਈ ਆ ਹਜੇ।
ਠੀਕ ਹੈ। ਇੱਕ ਥੋੜੀ ਹੁਣ ਰੱਜ ਰੁੱਜੂਗੀ ਇੱਕ ਵਾਰੀ।
ਹਾਂ ਹਾਂ, ਬਸ ਬਸ, ਹਜੇ ਆਈ ਆ, ਘੰਟਾ ਕੀ ਹੋਇਆ ਲੱਥੀ ਨੂੰ।
ਠੀਕ ਹੈ ਜੀ।
ਹਾਂਜੀ, ਇਹ ਆ ਵੀ ਦੁੱਧ 10 ਕਿਲੋ ਕਰੀ ਜਾਓ ਆਰਾਮ ਨਾਲ।
ਤੇ ਆ ਗੱਬਨ ਜੇ?
ਹਾਂਜੀ, ਇਹ ਹਰਪ੍ਰੀਤ ਖੜਦੀ ਜੇ, ਮੰਨ ਲਓ 27 28 ਦਿਨ ਤੁਸੀਂ ਮਹੀਨਾ ਲਾ ਲਓ ਖੜਦੀ ਜੀ ਵੱਛੀ।
ਅੱਛਾ, ਮਹੀਨੇ ਦੇ ਲਾਗੇ ਜਿਹੜਾ ਟਾਈਮ ਖੜਦੇ।
ਹਾਂਜੀ, ਆ ਮਹੀਨੇ ਦੇ ਲਾਗੇ ਦਾ ਟਾਈਮ ਹੈਗਾ ਜੀ।
ਅੱਛਾ,
ਤੇ ਬਾਕੀ ਵੱਛੀ ਬੜੀ ਚੰਗੀ ਆ, ਪਲੀ ਠੰਡੀ।
ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਭਾਜੀ 12 ਤੋਂ ਪਲੱਸ ਹੀ ਜਾਊਗੀ।
ਅੱਛਾ, 12 ਤੋਂ ਪਲੱਸ ਜਾਊਗੀ।
ਹਾਂਜੀ, 12 ਤੋਂ ਪਲੱਸ ਹੀ ਜਾਊਗੀ। ਬਾਕੀ ਸੀਲ ਠੰਡੀ ਵੀ ਬੜੀ ਆ।
ਬਾਕੀ ਆਹ ਦੇ ਆਹੀ ਤੇ ਚੁੱਪ ਚੁੱਪ ਪਾ ਕੇ ਗਾਨੀਆਂ ਗੁੰਨੀਆਂ ਪਾਈਆਂ ਹੁੰਦੀਆਂ, ਹੋਰ ਸੋਹਣੀ ਲੱਗਣੀ।
ਹਾਂਜੀ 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 ਇਹਦੇ ਮੰਨ ਲਓ ਕਿ
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਰਪ੍ਰੀਤ ਭਾਜੀ ਇਹਦੇ ਇਹ ਰਹਿ ਗਏ ਜੇ 27 28 ਦਿਨ, ਮਹੀਨਾ ਲਾ ਲਓ ਰਹਿੰਦਾ ਜੀ।
ਮਹੀਨੇ ਦੇ ਲਾਗੇ ਬੰਨੇ ਜਿਹੜਾ ਸੂ ਪਾਊਗੀ।
ਹਾਂਜੀ, ਮਹੀਨੇ ਦੇ ਲਾਗੇ ਬਣੇ ਹੈ।
ਉਸ ਤਰ੍ਹਾਂ ਸਾਂਭੀ ਸੁੰਭੀ ਚੰਗੀ ਆ, ਬੋਡੀ ਵੇਟ ਚੰਗੇ।
ਆ ਵੀ ਚੰਗੀ ਵੱਛੀ, ਗੋਲ ਗਾਲਿਆ ਚੰਗੀ ਆ।
ਲੈ ਆ, ਸਿੱਧੀ ਲੈ ਜਾਓ ਇੱਕ ਵਾਰੀ।
ਠੰਡੀ ਲੈ ਗਈ। ਬਾਕੀ ਵੱਛੀ ਭਲੀ ਭਲੀ ਆ, ਦੁੱਧ 12 ਤੋਂ ਵੀ ਪਲੱਸ ਹੀ ਜਾਊਗੀ। ਚਲੋ 12 ਕਿਲੋ ਤਾਂ ਆਰਾਮ ਨਾਲ ਦੇਈ ਜਾਊ।
ਠੀਕ ਹੈ ਜੀ,
ਹਾਂਜੀ, ਬਾਕੀ ਕੱਦ ਵਜਨ ਵੀ ਸੋਹਣਾ ਹੈ, ਰਾਜੀ ਆ।
ਚੰਗਾ ਹਵਾਨਾ ਤਿਆਰ ਕਰਨਾ ਇਹਨੇ।
ਹਾਂ, ਬੜੀ ਬਣੂਗੀ ਵੱਛੀ, ਉਦਾਂ ਡਰਦੀ ਆ।
ਤੇ ਪੂਰੀ ਰਾਜੀ ਆ, ਸਾਂਭੀ ਸੁੰਭੀ ਆ ਜਿਹੜੀ ਪੂਰੀ।
ਹਾਂਜੀ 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 ਇਹਦਾ ਵੀ ਜਾਇਜ਼ ਹੀ ਮੁੱਲ ਕਰ ਲਿਆ ਵੀ 26,000 ਹੀ ਇਹਦਾ ਵੀ।
ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ? ਅੱਛਾ,
ਹਾਂਜੀ, ਇਹ 25 ਦੀ ਦੇ ਦਈਏ,
ਤੇ ਮੈਂ ਤਾਂ ਕਹਿੰਦਾ 24 ਦੀ ਕਰ ਦਈਏ।
24 ਦੀ ਕਰ ਦੋ, ਕੋਈ ਨਹੀਂ ਹਰਪ੍ਰੀਤ ਭਾਜੀ। ਬਾਕੀ ਵੱਛੀ ਜੇ ਵੇਖ ਲਓ ਤੁਸੀਂ ਸਿਆਣੇ ਜੇ, ਇਹ ਜਦੋਂ ਨੂੰ ਸੂੰਦੀ ਵੱਛੀ 35 40 ਹਜ਼ਾਰ ਦੀ ਆ।
ਅੱਛਾ, ਠੀਕ ਹੈ ਜੀ, ਠੀਕ ਠੀਕ।
ਹਾਂਜੀ, ਕੋਈ ਨਹੀਂ, 24 ਦੀ ਹਰਪ੍ਰੀਤ ਭਾਜੀ ਦੇ ਦਾਂਗੇ ਵੱਛੀ।
ਬਾਕੀ ਇਹ ਕਿ ਜਿਹੜਾ ਸਾਂਭ ਲੂਗਾ
ਜਿਹੜਾ ਸਾਂਭ ਲੂਗਾ, ਮੰਨ ਲਓ ਦਿਨਾਂ ਤੇ 20 ਬਾਈਆਂ ਦੀ ਗੱਲ ਆ, 15 ਕੁ ਦਿਨਾਂ ਨੂੰ ਵੱਛੀ ਭਰ ਜਾਣੀ ਪੂਰੀ।
ਨਾਲੇ ਉਦੋਂ ਬਾਜ਼ਾਰ ਹੋਰ ਤੇਜ਼ ਹੋ ਜਾਣ। ਠੀਕ ਹੈ ਜੀ।
ਹਾਂਜੀ ਹਾਂਜੀ ਮੱਝਾਂ ਵਿਖਾ ਦਿਓ।
ਤੇ ਹੁਣ ਮੱਝਾਂ ਵਿਖਾ ਦਈਏ। ਆ ਸੂਈ ਜੇ ਮੱਝ?
ਇਹ ਸੱਜਰ ਸੂਈ ਜੇ 7-8 ਦਿਨਾਂ ਦੀ।
ਠੀਕ ਹੈ, ਹਾਂ ਦੇਖ ਸਕਦੇ ਜੀ,
ਹਾਂਜੀ, ਉਹ ਪੈਰ ਦੇ ਥੋੜੀ ਜਿਹੀ ਨਹੀਂ ਹੈਗੀ ਫਿਰ।
ਥਣ ਦੇਖ ਸਕਦੇ ਤੇ ਲਾਗੇ ਤੋਂ,
ਵੇਖ ਲਾ ਤੁਸੀਂ ਹੈਗੀ ਤੇ ਲੈ ਜਾ। ਕਿੱਥੇ ਲੱਭ ਲੈ ਇੱਥੋਂ, ਮੈਨੂੰ ਨਹੀਂ ਪਤਾ।
ਤੇ ਪਿੱਠ ਪੁੜੇ ਤੋਂ ਵੀ ਦੇਖ ਸਕਦੇ ਜੀ।
ਵੇਖ ਲਾ ਮੇਰਾ ਬਾਬੂ ਤੋਂ ਪੁੱਛ ਲਾ ਘਰੋਂ।
ਤੇ ਕਿੰਨਾ ਜੀ ਵੀਰ ਜੀ ਇਹਦੇ ਕੋਲ ਦੁੱਧ?
ਇਹਨੂੰ ਹਰਪ੍ਰੀਤ ਤੁਸੀਂ ਇਹ ਵੀ ਮਾਝੇ ਦੀ ਆਈ ਆ, 7 ਕਿਲੋ ਲਾ ਲਓ ਤਾਂ ਦੁੱਧ 8 ਹੀ ਹੋਊ, 7 ਲਾ ਲਓ ਪੱਕਾ।
ਅੱਛਾ, ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, ਇਹ ਵੀ ਭਾਜੀ ਸੇਵਾ ਤੇ 9-10 ਕਿਲੋ ਚਵਾਊਗੀ। ਆ ਤੁਹਾਡੇ ਸਾਹਮਣੇ ਵੇਖ ਲਓ, ਉਤਰਾ ਹੀ ਆ ਜਿਸ ਤਰ੍ਹਾਂ ਆਈ ਆ ਉਸੇ ਹਿਸਾਬ ਨਾਲ ਹੀ ਇਹ ਵੇਖ ਲਓ।
ਲਿਆ ਫਿਰ ਤੋਰੋ ਹਾਂ ਇੱਕ ਵਾਰੀ।
ਕਦੇ ਨਵਾਈ ਧਵਾਈ ਨਹੀਂ, ਕਦੇ ਕੁਛ ਨਹੀਂ ਹੈ।
ਠੀਕ ਹੈ ਜੀ,
ਹਾਂਜੀ, ਮਗਰ ਇਹਦੇ ਕੱਟੀ ਜੇ।
ਮਗਰ ਇਹਦੇ ਕੱਟੀ ਆ।
ਹਾਂਜੀ, ਲੈ ਜਾ ਲੈ ਜਾ।
ਬਾਕੀ ਉਸ ਤਰ੍ਹਾਂ ਜਿਹੜੀ ਪਿੱਠ ਪੁੜੇ ਤੋਂ ਦੇਖ ਸਕਦੇ ਜੀ ਇੱਕ ਵਾਰੀ।
ਆ ਨਵੀਂ ਹਰਪ੍ਰੀਤ ਭਾਜੀ, ਉਦਾਂ ਇਹ ਆ ਵੀ ਥੋੜੀ ਨਵਾਈ ਧਵਾਈ ਨਹੀਂ ਜੇ।
ਬਸ ਇਹ ਆ ਕਿ ਨਵਾਈ ਧਵਾਈ ਨਹੀਂ ਆ ਜੇ।
ਹੈ ਤੇ ਨਵੀਂ ਆ, ਚਲੋ ਦੁੱਧ ਬਹੁਤਾ ਨਹੀਂ ਆ, 9 ਕਿਲੋ ਵੀ ਕਰੀ ਜਾਵੇ ਤੇ ਬੜਾ ਦੁੱਧ ਆ।
ਹਾਂਜੀ।
ਅਜੇ ਤੁਹਾਨੂੰ ਪਤਾ ਹਰਪ੍ਰੀਤ ਭਾਜੀ, ਇੱਕ ਤੇ ਆਈ ਆ, ਇੱਕ ਉਹਦਾ ਠੰਡ ਨਾਲ ਡੰਗਰ ਘਟੇ ਦੁੱਧੋਂ।
ਕਿੰਨਾ ਰੱਖਣਾ ਇਹਦਾ ਮੁੱਲ?
ਆਪਾਂ ਜਾਇਜ਼ ਜਿਹਾ ਹੀ ਮੁੱਲ ਕਰੀਏ।
ਕਿੰਨਾ?
ਮੁੱਲ ਇਹਦਾ ਭਾਵੇਂ 55 ਕਰੀਏ, 52 ਕਰੀਏ, 50 ਦੀ ਦੇ ਦਈਏ।
50,000 ਦੀ।
ਹਾਂਜੀ, ਵੇਖ ਲਓ, ਜੋ ਕਰਨਾ ਕਰ ਦੋ ਤੁਸੀਂ।
ਮੌਕੇ ਤੇ ਹੋਰ ਕਰ ਦੇਣਾ ਮਨ ਕਰ, ਛੱਡ ਦਈਏ ਯਾਰ
2000 ਹਰਪ੍ਰੀਤ ਜੀ ਛੱਡੋ ਫਿਰ।
48 ਦੀ।
ਆ ਵੇਖ ਲਓ ਹਰਪ੍ਰੀਤ ਜੀ, ਸਾਰਾ ਗਰਮੀਆਂ ਚ ਉਹ ਜੋ ਮਰਜ਼ੀ ਕਰੋ, ਬਾਕੀ ਮੈਂ ਨਵੀਂ ਜੇ ਤੇ 48,000 ਦੀ ਮੈਂ ਆਪਾਂ ਦੇ ਦਈਏ, ਤਾਜੀ ਸੂਈ, ਪੰਜਾਂ ਛਿਆਂ ਦਿਨਾਂ ਸੂਈ ਜੇ, ਉਹ ਕੱਟੀ ਜੇ ਮਗਰ ਵਿਖਾ ਦਿੰਦੇ ਆਪਾਂ।
ਅੱਛਾ ਠੀਕ ਹੈ, ਠੀਕ। ਆ ਮਗਰ ਕੱਟੀ ਜੇ,
ਆਹ ਲਾ ਦੇਣਾ ਮੈਂ ਖੇਤ ਜਿਹਾ ਦੇ ਉੱਤੋਂ।
ਕੋਈ ਗੱਲ ਨਹੀਂ, ਉਹ ਪਤਾ ਲੱਗਣੀ ਤੇ।
ਹਾਂਜੀ, ਬਿਲਕੁਲ ਤਾਜੀ ਸੂਈ ਜੇ।
ਠੀਕ ਹੈ ਜੀ।
ਹਾਂਜੀ, ਆਹ ਵੇਖੋ ਹਰਪ੍ਰੀਤ ਜੀ, ਕਿੰਨੀ ਤਗੜੀ ਮੈਂ ਜੀ।
ਤੇ ਹੁਣ ਜਿਹੜੀ ਆਹ ਵਾਲੀ ਮੱਝ ਆਹ ਦੇਖ ਸਕਦੇ ਹੋ, ਉਹਦੇ ਤੋਂ ਵੱਡੀ ਆ ਮੱਝ, ਪੂਰੀ ਵੱਡੀ।
ਹਰਪ੍ਰੀਤ ਜੀ, ਹਾਂ, ਇਹ ਵੀ ਇੱਕ ਮਹੀਨੇ ਦੀ ਸੂਈ ਆਪਣੀ ਗਰੰਟੀ ਨਾਲ, ਬੱਚਾ ਇਹਦਾ ਮਰ ਗਿਆ ਜੇ, ਆਪਣੇ ਕੋਲ ਪ੍ਰੂਫ ਸਾਰਾ ਹੀ ਹੈਗਾ ਏ।
ਅੱਛਾ, ਬੱਚਾ ਨਹੀਂ ਹੈਗਾ। ਅੱਛਾ,
ਜੇ ਕੋਈ ਵੀਰ ਭਰਾ ਉਹ ਸਾਰਾ ਕੁਝ ਵਿਖਾ ਦਾਂਗੇ ਇਹਨੂੰ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਹਰਪ੍ਰੀਤ ਜੀ ਤੁਸੀਂ 7 ਕਿਲੋ ਲੀਟਰ ਵਾਲਾ ਗਿਣ ਲਓ, ਇਸ ਲਈ ਵੀ 7 ਹੀ ਗਿਣ ਲਓ, ਤੋਰ ਦਿੰਦੇ ਆ।
ਅੱਛਾ, ਤੋਰੋ ਹਾਂ ਫਿਰ ਇਹਨੂੰ ਵੀ। ਮਿਲਦੀ ਕਿੱਦਾਂ ਜੇ?
ਇਹ ਪਹਾੜੇ ਤੇ ਮਿਲਦੀ ਜੀ।
ਪਹਾੜੇ ਤੇ ਮਿਲਦੀ। ਲੈ ਜਾ, ਬਾਹਰ ਹੀ ਲੈ ਜਾ।
ਹਾਂਜੀ ਹਾਂਜੀ, ਪਹਾੜੇ ਲੈ ਜਾਂਦੇ ਭਾਜੀ, ਪਹਾੜੇ ਤੇ ਮਿਲਦੀ। ਬਾਕੀ ਵੇਖ ਲਓ 40,000 ਦੀ ਤੁਰਦਾ ਹੀ ਆ ਮੈਂ ਜਿੱਡੀ ਮੈਂ।
ਵੱਡੀ ਮੱਝ ਜਿਹੜੀ ਵੱਡੇ ਬੋਡੀ ਸਟਰਕਚਰ ਵਾਲੀ ਆ ਜਿਹੜੀ।
ਹਾਂ ਹਾਂਜੀ ਹਾਂਜੀ,
ਲੈ ਆ ਵੀਰ ਜੀ।
ਬਾਕੀ ਕੱਦ ਵਜਨ ਹਰਪ੍ਰੀਤ ਭਾਈ ਬੜਾ ਜਿਹੜਾ।
ਤੇ ਇਹਦਾ ਕੀ ਰੱਖੀਏ ਵੀਰ ਜੀ ਫਿਰ ਆਪਾਂ ਨੂੰ?
ਵੇਖ ਲਓ ਹਰਪ੍ਰੀਤ ਜੀ, ਜਿੰਨਾ ਕਹਿੰਦੇ ਕਰ ਲੈਂਦੇ ਮੁੱਲ।
ਕਰ ਦਈਏ ਇਹਦਾ ਵੀ ਜਾਇਜ਼ ਜਿਹਾ ਹੀ।
ਇਹ ਹਰਪ੍ਰੀਤ ਜੀ ਭਾਵੇਂ 55 ਮੰਗੀਏ, 52, 50,000 ਦੀ ਲਾਸਟ ਦੇ ਦਾਂਗੇ।
ਅੱਛਾ, 50,000 ਦੀ ਦੇ ਦੋਗੇ, ਵਿੱਚੋਂ ਛੋਟ ਛਾਟ ਕਰ ਦੋਗੇ?
ਹਾਂਜੀ, ਵੇਖ ਲਓ ਕਰ ਦੋ ਫਿਰ ਤੁਸੀਂ ਕਰ ਦੋ, ਨਹੀਂ ਛੋਟ ਜਿਹੜੀ ਕਰਨੀ ਆ ਬਰਾਬਰ ਹੀ ਕਰ ਦੋ।
ਮੈਂ ਤਾਂ ਕਹਿੰਦਾ ਬਰਾਬਰ ਹੀ ਕਰ ਦਈਏ, ਭਾਵੇਂ ਕਿ ਉਹ ਲੈ ਜਾ।
ਕੋਈ ਗੱਲ ਨਹੀਂ ਹਰਪ੍ਰੀਤ ਭਾਜੀ, ਬਰਾਬਰ ਤੁਸੀਂ ਕਹਿ ਤਾ ਫਿਰ ਬਰਾਬਰ ਹੀ ਹੋ ਜੂ।
ਅੱਛਾ,
ਬਾਕੀ ਵੇਖ ਲਓ ਕੋਈ ਘਾਟਾ ਨਹੀਂ ਹੈਗਾ ਮੈਂ 'ਚ, ਬਿਲਕੁਲ ਸੱਜਰ ਮੈਂ, ਤੁਹਾਨੂੰ ਵੀ ਪਤਾ ਇਹਦਾ ਪਤਾ, ਮਹੀਨੇ ਦੀ ਸੂਈ ਉਹ ਗਰੰਟੀ ਨਾਲ ਆਪਣੀ ਨਾਲ ਹਨਾ।
ਹਾਂਜੀ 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 ਹਾਂਜੀ, ਠੀਕ ਆ।
ਤੇ ਬਾਕੀ ਕੋਈ ਨਹੀਂ, ਜੋ ਤੁਸੀਂ ਕਹਿ ਤਾ ਠੀਕ ਆ ਆਪਾਂ ਨੂੰ।
ਬਾਕੀ ਇਹਦੀ ਪਹਿਲਾਂ ਵੀਡੀਓ ਪਈ ਸੀ ਬੱਚੇ ਦੇ ਨਾਲ, ਹਨਾ?
ਹਾਂ, ਪਈ ਬੱਚੇ ਦੇ ਨਾਲ ਪਈ, ਮੈਂ ਤਾਂ ਹੀ ਤੁਹਾਨੂੰ ਦੱਸਣ ਡਿਆ ਵੀ ਵੀਡੀਓ ਪਈ, ਉਦੋਂ ਮੁੱਲ ਵੀ ਆਪਾਂ ਇਹਦਾ ਮੰਨ ਲਓ 65 ਕੀਤਾ ਹੈ, ਠੀਕ ਹੈ ਨਾ।
ਠੀਕ, ਹਾਂਜੀ, ਠੀਕ ਆ।
ਤੇ ਬਾਕੀ ਕੋਈ ਗੱਲ ਨਹੀਂ, ਜੇ ਤੁਸੀਂ ਕਹਿ ਤਾ ਤੇ ਠੀਕ ਆ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹੋਰ ਬਸ ਵੀਰ ਜੀ, ਇਹੋ ਜਿਹੇ ਮਾਲ ਸੂਇਆ ਏ, ਸੂਏ ਆਪਣੀ ਤਸੱਲੀ ਕਰਕੇ ਵੀਰ ਭਰਾ ਖੜਨ, ਠੀਕ ਹੈ ਕਿ ਨਹੀਂ ਭਾਜੀ?
ਹਾਂਜੀ, ਆਪਣੀ ਤਸੱਲੀ ਕਰਕੇ ਖੜਨਾ ਨਾ।
ਹਾਂ ਬਿਲਕੁਲ ਬਿਲਕੁਲ, ਆਪਣੀ ਤਸੱਲੀ ਕਰਕੇ ਫੇਰ ਖੜਨ।
ਠੀਕ। ਬਾਕੀ ਇਹ ਗਾਂ ਇੱਕ ਗੱਭਣ ਹੈ, ਬਾਕੀ ਤਿੰਨੇ ਸੂਈਆਂ ਸਵਾਈਆਂ, ਬਾਕੀ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੋ ਜੀ।
ਹਾਂਜੀ, ਬਸ ਇੱਕ ਇੱਕ ਗੱਬਣ ਜੇ ਦੋ ਮਰਜ਼ੀ ਨਾਲ ਵੇਖ ਚ ਆ ਕੇ ਆਣ ਕੇ ਫੇਰ ਹਨਾ।
ਠੀਕ ਹੈ ਜੀ।
ਆਪਾਂ ਤੇ ਹਰ ਇੱਕ ਵੀਰ ਭਰਾ ਨੂੰ ਕਹਿੰਦੇ ਵੀ ਆਣ ਕੇ, ਕਿਉਂਕਿ ਘੜੀ ਮੰਨ ਲਾ ਜਿਹੜਾ ਟਾਈਮ ਭਰਨਾ ਉਹ ਸਹੀ ਜੇ, ਜਿਹੜਾ ਬਾਅਦ ਚ ਮੰਨ ਲਾ ਮੁੜ ਕੇ ਆਪਾਂ ਲਾਮਾ ਦੇਣਾ, ਉਦੋਂ ਵੀ ਆਪਾਂ ਟਾਈਮ ਭਰਦੇ ਹੀ ਆ।
ਹਾਂਜੀ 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 ਹਾਂਜੀ,
ਤੇ ਆਪਣੀ ਅੱਖਾਂ ਨਾਲ ਵੇਖ ਕੇ ਵੀਰ ਭਰਾ ਖੜਨ, ਠੀਕ ਹੈ ਕਿ ਨਹੀਂ?
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਭਾਈ ਹਰਪ੍ਰੀਤ ਜੀ।